ਅਸੀਂ ਵਿਰੋਧ ਕਰਦੇ ਹਾਂ ਜਥੇਬੰਦੀਆਂ ਵੱਲੋਂ ਵੀ, ਕਿਉਂਕਿ ਲੈਂਡ ਪੂਲਿੰਗ ਇਕੱਲੀ ਪੰਜਾਬ ਦੀ ਨਹੀਂ ਹੈ, ਇਹ ਲੋਕਾਂ ਨੂੰ ਮਾਰਨ ਵਾਲੀ ਨੀਤੀ ਕੱਢੀ ਗਈ ਹੈ। ਜਿਵੇਂ ਨੇ ਐਮਐਸਪੀ ਕੱਢੀ ਸੀ, ਉਸ ਤਰ੍ਹਾਂ ਹੀ ਲੈਂਡ ਪੂਲਿੰਗ ਨੀਤੀ ਕੱਢੀ ਹੈ, ਕਿਉਂਕਿ ਕਿਸਾਨਾਂ ਨੂੰ ਖਤਮ ਕਰਨ ਵਾਸਤੇ ਇਹ ਨੀਤੀਆਂ ਨਵੀਆਂ ਨਵੀਆਂ ਸਰਕਾਰਾਂ ਲੈ ਕੇ ਆਉਂਦੀਆਂ ਨੇ।
ਅੱਛਾ, ਅ, ਹੋਰ ਅ, ਅੱਛਾ ਸਰ, ਕਈ ਕਿਸਾਨਾਂ ਦੇ ਵੱਲੋਂ ਆਪਣੀ ਜਗ੍ਹਾ ਵੀ ਦਿੱਤੀ ਗਈ ਹੈ ਇਹ ਜਿਹੜੇ ਕੀ ਹੈ ਸਰਕਾਰਾਂ ਨੂੰ, ਉਹਨਾਂ ਦਾ ਕਹਿਣਾ ਕਿ ਮੁਨਾਫਾ ਸਾਨੂੰ ਇਹ, ਤੇ ਇਸ ਦੇ ਬਾਰੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਕਿਸਾਨਾਂ ਨੂੰ ਮਜਬੂਰੀ ਦੇ ਦਾ ਡਾਇਆ ਜਾਂਦਾ ਵਿਚਾਰੇ, ਕਿਉਂਕਿ ਬਹੁਤੇ ਕਿਸਾਨ ਦੇ ਕੇ ਰਾਜੀ ਨਹੀਂ ਹੈਗੇ, ਪਰ ਜਦੋਂ ਉਹਨਾਂ ਦੇ ਸਰਕਾਰਾਂ ਸ਼ਿਕੰਜੇ ਕੱਸ ਲੈਂਦੀਆਂ ਤਾਂ ਉਹਨੂੰ ਮਜਬੂਰੀ ਦੇ ਕਰਕੇ ਦੇਣੇ ਪੈਂਦੀਆਂ।
ਹੂੰ ਅੱਛਾ ਅੱਛਾ ਇਹ ਇਹਦੇ ਵਿੱਚ ਫਾਇਦੇ ਕੀ? ਕਿਉਂਕਿ ਸਰਕਾਰ ਵੱਲੋਂ ਕਿਹਾ ਜਾਂਦਾ ਵਾ ਕਿ ਅ, ਜੇਕਰ ਤੁਸੀਂ ਦੇਣੀ ਆ ਤਾਂ ਅ, ਤੁਹਾਡੀ ਮਰਜ਼ੀ, ਨਹੀਂ ਦੇਣਾ ਅਸੀਂ ਕੋਈ ਧੱਕਾ ਨਹੀਂ ਕਰ ਰਹੇ ਹੈਗੇ। ਇਹ ਇਹ ਜਿਹੜਾ ਰੂਲ ਕਿਹਾ ਗਿਆ ਵਾ।
ਕਿਉਂਕਿ ਸਰਕਾਰਾਂ ਦੇ ਨੀਤੀਆਂ ਦੇ ਮੁਤਾਬਕ ਉਹ ਉਹ ਕਬਜ਼ੇ ਕਰ ਰਹੇ ਹੈ, ਇਸ ਕਰਕੇ ਕਿਸਾਨ ਕੋਈ ਜ਼ਮੀਨ ਦੇ ਕੇ ਰਾਜੀ ਨਹੀਂ ਹੈਗਾ, ਕਿਉਂਕਿ ਇਹ ਖੇਤੀਬਾੜੀ ਵਾਲੀ ਜ਼ਮੀਨ ਹੈ। ਸਭ ਤੋਂ ਵਧੀਆ ਜਿਹੜੀ ਪੰਜਾਬ ਦੀ ਜ਼ਮੀਨ ਹੈ, ਖੇਤੀਬਾੜੀ ਐਗਰੀਕਲਚਰ ਵਾਸਤੇ ਜ਼ਮੀਨ ਹੈਗੀ। ਇਹਨਾਂ ਨੂੰ ਜਿਹੜੀਆਂ ਸਰਕਾਰਾਂ ਨੇ, ਸੈਂਟਰ ਸਰਕਾਰਾਂ ਨਾਲ ਰਲ ਕੇ ਇਹਨਾਂ ਨੂੰ ਧੱਕੇ ਨਾਲ ਦੱਬ ਕੇ ਇਸ ਇਹ ਨੁਕਸਾਨ ਕਰ ਰਹੇ ਆ ਪੰਜਾਬ ਦੀ ਖੇਤੀ ਨੂੰ ਖਤਮ ਕਰਨ ਵਾਸਤੇ ਇਹ ਨੀਤੀਆਂ ਬਣੀਆਂ।